ਗਾਵਿਆ।
ਹਰ ਹੁਕਮ ਹਰ ਪ੍ਰਭ ਗਾਵਿਆ, ਹਰ ਹੁਕਮ ਹਰ ਪ੍ਰਭ ਗਾਵਿਆ।
ਕਰ ਨਾਦ ਬਿਲਾਵਲ ਰਾਗ, ਕਰ ਨਾਦ, ਕਰ ਨਾਦ ਬਿਲਾਵਲ ਰਾਗ, ਕਰ ਨਾਦ,
ਕਰ ਨਾਦ ਬਿਲਾਵਲ ਰਾਗ,
ਕਰ ਨਾਦ,
ਕਰ ਨਾਦ ਬਿਲਾਵਲ ਰਾਗ, ਕਰ ਨਾਦ।
ਉਪਦੇਸ਼ ਗੁਰੂ ਸੁਣ ਮੰਨਿਆ, ਉਪਦੇਸ਼ ਗੁਰੂ ਸੁਣ ਮੰਨਿਆ,
ਉਪਦੇਸ਼ ਗੁਰੂ ਸੁਣ ਮੰਨਿਆ, ਉਪਦੇਸ਼ ਗੁਰੂ ਸੁਣ ਮੰਨਿਆ,
ਉਪਦੇਸ਼ ਗੁਰੂ ਸੁਣ ਮੰਨਿਆ, ਉਪਦੇਸ਼। ਸਭ ਤਨ ਮਨ ਹਰਿਆ ਹੋਇਆ, ਸਭ ਤਨ ਮਨ ਹਰਿਆ ਹੋਇਆ,
ਸਭ ਤਨ ਮਨ ਹਰਿਆ ਹੋਇਆ, ਸਭ ਤਨ ਮਨ ਹਰਿਆ ਹੋਇਆ।
ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ, ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ,
ਮਨ ਖਿੜਿਆ। ਮਿੱਠਾ ਲੱਗੈ ਤੇਰਾ ਭਾਣਾ, ਵਾਹਿਗੁਰੂ, ਮਿੱਠਾ ਲੱਗੇ ਤੇਰਾ ਭਾਣਾ, ਵਾਹਿਗੁਰੂ, ਮਿੱਠਾ ਲੱਗੇ ਤੇਰਾ ਭਾਣਾ। ਸਭ ਕਿਛ ਨਾ ਥਿਓ ਸਭ ਕਿਆ ਕਰਤਾ, ਸਭ ਕਿਛ ਨਾ ਥਿਓ ਸਭ ਕਿਆ ਕਰਤਾ, ਸਭ ਕਿਛ ਨਾ ਥਿਓ ਸਭ ਕਿਆ ਕਰਤਾ, ਸਭ ਕਿਛ ਨਾ ਥਿਓ ਸਭ ਕਿਆ ਕਰਤਾ। ਕਵਨ ਕਰਮ ਕਰ ਆਇਆ, ਕਵਨ ਕਰਮ ਕਰ ਆਇਆ, ਵਾਹਿਗੁਰੂ, ਕਵਨ ਕਰਮ ਕਰ ਆਇਆ, ਵਾਹਿਗੁਰੂ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਆਪਣਾ ਖੇਲ ਆਪ ਕਰ ਦੇਖੈ, ਆਪਣਾ ਖੇਲ ਆਪ ਕਰ ਦੇਖੈ, ਆਪਣਾ ਖੇਲ ਆਪ ਕਰ ਦੇਖੈ। ਠਾਕੁਰ ਰਚਨ ਰਚਾਇਆ, ਠਾਕੁਰ ਰਚਨ ਰਚਾਇਆ, ਵਾਹਿਗੁਰੂ, ਠਾਕੁਰ ਰਚਨ ਰਚਾਇਆ, ਠਾਕੁਰ ਰਚਨ ਰਚਾਇਆ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਹੁਣ ਕਛੂ ਨਾ ਹੋਈ।
ਗੁਰ ਪ੍ਰਸਾਦ ਐਸੀ ਬੋਧ ਸਮਾਣੀ, ਗੁਰ ਪ੍ਰਸਾਦ ਐਸੀ ਬੋਧ ਸਮਾਣੀ।
ਗੁਰ ਪ੍ਰਸਾਦ।
ਗਾਵਿਆ।
ਹਰ ਹੁਕਮ ਹਰ ਪ੍ਰਭ ਗਾਵਿਆ, ਹਰ ਹੁਕਮ ਹਰ ਪ੍ਰਭ ਗਾਵਿਆ।
ਕਰ ਨਾਦ ਬਿਲਾਵਲ ਰਾਗ, ਕਰ ਨਾਦ, ਕਰ ਨਾਦ ਬਿਲਾਵਲ ਰਾਗ, ਕਰ ਨਾਦ।
ਕਰ ਨਾਦ ਬਿਲਾਵਲ ਰਾਗ,
ਕਰ ਨਾਦ,
ਕਰ ਨਾਦ ਬਿਲਾਵਲ ਰਾਗ, ਕਰ ਨਾਦ।
ਉਪਦੇਸ਼ ਗੁਰੂ ਸੁਣ ਮੰਨਿਆ, ਉਪਦੇਸ਼ ਗੁਰੂ ਸੁਣ ਮੰਨਿਆ।
ਉਪਦੇਸ਼ ਗੁਰੂ ਸੁਣ ਮੰਨਿਆ, ਉਪਦੇਸ਼ ਗੁਰੂ ਸੁਣ ਮੰਨਿਆ।
ਉਪਦੇਸ਼ ਗੁਰੂ ਸੁਣ ਮੰਨਿਆ, ਉਪਦੇਸ਼। ਸਭ ਤਨ ਮਨ ਹਰਿਆ ਹੋਇਆ, ਸਭ ਤਨ ਮਨ ਹਰਿਆ ਹੋਇਆ।
ਸਭ ਤਨ ਮਨ ਹਰਿਆ ਹੋਇਆ, ਸਭ ਤਨ ਮਨ ਹਰਿਆ ਹੋਇਆ।
ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ, ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ।
ਮਨ ਖਿੜਿਆ ਵੈਰੀ ਜੀ, ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ, ਨਹੀਂ ਬੇਗਾਨਾ, ਨਹੀਂ ਬੇਗਾਨਾ।
ਰਬ ਰਹਿਆ ਪ੍ਰਭ ਏਕੇ, ਸਭ ਮੇ ਰਬ ਰਹਿਆ ਪ੍ਰਭ ਏਕੇ।
ਨਾ ਕੋ ਵੈਰੀ ਜੀ, ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ, ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ, ਨਹੀਂ ਬੇਗਾਨਾ, ਨਹੀਂ ਬੇਗਾਨਾ।
ਵੈਰੀ ਜੀ ਨਾਹੀ ਬੇਗਾਨਾ, ਨਾਹੀ ਬੇਗਾਨਾ। ਵਾਹਿਗੁਰੂ। ਧੰਨ ਧੰਨ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬੀਬੀਆਂ ਦਾ, ਜਿਨ੍ਹਾਂ ਨੇ ਸਾਧ ਸੰਗਤ ਇੰਨਾ ਸੇਵਾ ਕੀਤੀ। ਬਹੁਤ ਬਹੁਤ।
ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ।
ਤੇਰੇ ਦਰਬਾਰ ਵਿੱਚੋਂ ਤੂੜੀ ਲੈ ਕੇ ਜੋੜਿਆਂ ਦੀ, ਤੇਰੇ ਦਰਬਾਰ ਵਿੱਚੋਂ ਤੂੜੀ ਲੈ ਕੇ ਜੋੜਿਆਂ ਦੀ, ਠੋਕਰਾਂ ਨਾਲ ਪਾਪੀਆਂ ਨੂੰ ਮਾਰੇ ਤੇਰਾ ਖਾਲਸਾ। ਓ ਠੋਕਰਾਂ ਨਾਲ ਪਾਪੀਆਂ ਨੂੰ ਮਾਰੇ ਤੇਰਾ ਖਾਲਸਾ।
ਪਵੇ ਕਿਤੇ ਲੋੜ ਤੇ ਨਿਸ਼ਾਨਾ ਅਜਮਾ। ਮਾਲਕਾ ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ ਮਾਲਕਾ ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ ਮਾਲਕਾ ਆਪਣੀ ਕਿਰਪਾ ਧਾਰ। ਜਗਤ ਜਲੰਦਾ ਰਾਖ ਲੈ, ਜਗਤ ਜਲੰਦਾ ਰਾਖ ਲੈ, ਜਗਤ ਜਲੰਦਾ ਰਾਖ ਲੈ, ਜਗਤ ਜਲੰਦਾ ਰਾਖ ਲੈ।
ਪਾਣੀ ਨੇ ਕਹਿਰ ਮਚਾਇਆ ਏ, ਮਿਹਰ ਕਰੀ ਮਿਹਰ ਕਰੀ ਦੁੱਖਾਂ ਦਿਆ ਦਾਤਿਆ, ਪਾਣੀ ਨੇ ਕਹਿਰ ਮਚਾਇਆ ਏ।
ਮਿਹਰ ਕਰੀ ਮਿਹਰ ਕਰੀ ਦੁੱਖਾਂ ਦਿਆ ਦਾਤਿਆ, ਪਾਣੀ ਨੇ ਕਹਿਰ ਮਚਾਇਆ ਏ।
ਕਈ ਤਾਂ ਵਿਚਾਰੇ ਤੇਰੇ ਪਾਣੀ ਵਿੱਚ ਡੁੱਬ ਗਏ, ਕਈ ਤਾਂ ਪਿਆਰੇ ਤੇਰੇ ਪਾਣੀ ਵਿੱਚ, ਕਈਆਂ ਨੂੰ ਆਪ ਬਚਾਇਆ ਜੀ। ਮਿਹਰ ਕਰੀ ਮਿਹਰ ਕਰੀ ਦੁੱਖਾਂ ਦੇ
ਮੇਰੇ ਨਾਲ ਹੈ, ਸਤਿਗੁਰ ਪਿਆਰਾ ਮੇਰੇ ਨਾਲ ਹੈ, ਸਤਿਗੁਰ ਪਿਆਰਾ ਮੇਰੇ ਨਾਲ ਹੈ, ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਜਿੱਥੇ ਕਿਤੇ ਮੈਨੂੰ ਲਏ ਛਡਾਈ, ਜਿੱਥੇ ਕਿਤੇ ਮੈਨੂੰ ਲਏ ਛਡਾਈ।
ਕਿਤੇ ਕਿਤੇ ਮੈਨੂੰ ਲਏ ਛਡਾਈ, ਕਿਤੇ ਕਿਤੇ ਲਏ ਛਡਾਈ।
ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਇਸ ਗੁਰ ਤੋਂ ਵਾਰਿਆ ਜਿਨ
ਸਤਿਗੁਰ ਜੀ ਲਾ ਲਿਓ ਬੇੜੇ ਨੂੰ ਪਾਰ, ਕਿਰਪਾ ਕਰਕੇ, ਕਿਰਪਾ ਕਰਕੇ। ਸਤਿਗੁਰ ਜੀ ਲਾ ਲਿਓ ਬੇੜੇ ਨੂੰ ਪਾਰ, ਕਿਰਪਾ ਕਰਕੇ, ਕਿਰਪਾ ਕਰਕੇ। ਕਿਰਪਾ ਕਰਕੇ, ਕਿਰਪਾ ਕਰਕੇ, ਕਿਰਪਾ ਕਰਕੇ, ਕਿਰਪਾ ਕਰਕੇ। ਸਤਿਗੁਰ ਜੀ ਲਾ ਲਿਓ ਬੇੜੇ ਨੂੰ ਪਾਰ, ਕਿਰਪਾ ਕਰਕੇ, ਕਿਰਪਾ ਕਰਕੇ। ਸਤਿਗੁਰ ਜੀ ਲਾ ਲਿਓ ਬੇੜੇ ਨੂੰ ਪਾਰ, ਕਿਰਪਾ ਕਰਕੇ, ਕਿਰਪਾ ਕਰਕੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਤੂੰ ਪ੍ਰਹਿਲਾਦ ਜਪਿਓ ਹਰ
ਐਸੇ ਗੁਰ ਕੋ ਬਲ ਬਲ ਜਾਈਏ। ਐਸੇ ਗੁਰ ਕੋ ਬਲ ਬਲ ਜਾਈਏ। ਧੰਨ ਸ੍ਰੀ ਗੁਰੂ ਤੇਗ ਬਹਾਦਰ, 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 ਧੰਨ ਸ੍ਰੀ ਗੁਰੂ ਤੇਗ ਬਹਾਦਰ। ਵਾਹਿਗੁਰੂ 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 ਵਾਹਿਗੁਰੂ। ਧੰਨ ਸ੍ਰੀ ਗੁਰੂ ਤੇਗ ਬਹਾਦਰ, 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 ਧੰਨ ਸ੍ਰੀ ਗੁਰੂ ਤੇਗ ਬਹਾਦਰ। ਸਭ ਤਨ ਮਨ ਹਰਿਆ ਹੋਇਆ, ਸਭ ਤਨ ਮਨ ਹਰਿਆ ਹੋਇਆ। ਖਿੜਿਆ ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ, ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ, ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ। ਹਰਿ ਉਤਮ ਹਰਿ ਪ੍ਰਭ ਗਾਵਿਆ, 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 ਹਰਿ ਉਤਮ ਹਰਿ ਪ੍ਰਭ ਗਾਵਿਆ। ਕਰ ਨਾਦ ਬਿਲਾਵਲ ਰਾਗ, ਕਰ ਨਾਦ, ਕਰ ਨਾਦ ਬਿਲਾਵਲ ਰਾਗ, ਕਰ ਨਾਦ, ਕਰ ਨਾਦ ਬਿਲਾਵਲ ਰਾਗ, ਕਰ ਨਾਦ, ਕਰ ਨਾਦ ਬਿਲਾਵਲ ਰਾਗ, ਕਰ ਨਾਦ। ਉਪਦੇਸ਼ ਗੁਰੂ ਸੁਣ ਮੰਨਿਆ, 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 ਉਪਦੇਸ਼ ਗੁਰੂ ਸੁਣ ਮੰਨਿਆ।
ਉਪਦੇਸ਼ ਗੁਰੂ ਸੁਣ ਮੰਨਿਆ, ਉਪਦੇਸ਼ ਗੁਰੂ ਸੁਣ ਮੰਨਿਆ।
ਤੁਰ ਮਸਤਕ ਪੂਰਾ ਭਾਗ, ਤੁਰ ਮਸਤਕ, ਤੁਰ ਮਸਤਕ ਪੂਰਾ ਭਾਗ, ਤੁਰ ਮਸਤਕ।
ਤੁਰ ਮਸਤਕ ਪੂਰਾ ਭਾਗ, ਤੁਰ ਮਸਤਕ, ਤੁਰ ਮਸਤਕ ਪੂਰਾ ਭਾਗ, ਤੁਰ ਮਸਤਕ।
ਸਭ ਤਨ ਮਨ ਹਰਿਆ ਹੋਇਆ, ਸਭ ਤਨ ਮਨ ਹਰਿਆ ਹੋਇਆ।
ਸਭ ਤਨ ਮਨ ਹਰਿਆ ਹੋਇਆ, ਸਭ ਤਨ ਮਨ ਹਰਿਆ ਹੋਇਆ।
ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ, ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ।
ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ, ਮਨ ਖਿੜਿਆ ਹਰਿਆ ਬਾਗ, ਮਨ ਖਿੜਿਆ।
ਸਭ ਦਿਨਸ ਰੈਣ ਗੁਣ ਉਚਰੈ, ਸਭ ਦਿਨਸ ਰੈਣ ਗੁਣ ਉਚਰੈ।
ਸਭ ਦਿਨਸ ਰੈਣ ਗੁਣ ਉਚਰੈ, ਸਭ ਦਿਨਸ ਰੈਣ ਗੁਣ ਉਚਰੈ। ਰਲ ਮਿਲ ਕੇ ਇਕੱਤਰ ਹੋ ਕਰਕੇ ਜੋ ਸਾਡਾ ਮਹੀਨੇਵਾਰੀ ਸਮਾਗਮ ਹੁੰਦਾ ਆ, ਉਸ ਨੂੰ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਮਾਗਮ ਰੱਖਿਆ ਗਿਆ ਹੈ। ਤੇ ਸਾਧ ਸੰਗਤ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਵੀ ਸ਼ਹੀਦੀ ਦਿਹਾੜਾ ਹੈ। ਤੇ ਵਾਹਿਗੁਰੂ ਜੀ ਕਿਰਪਾ ਕਰੋ, ਵੱਧ ਤੋਂ ਵੱਧ ਬਾਣੀ ਨਾਲ ਜੁੜੋ। ਜੋ ਕੁਦਰਤੀ ਆਫਤਾਂ ਆਈਆਂ ਨੇ, ਸਭ ਸੰਗਤਾਂ ਨੂੰ ਪਤਾ ਹੈ, ਦਿਲ ਦਿਲ ਨਹੀਂ ਪੁੱਛਿਆ ਜਾਂਦਾ, ਹਿਰਦੇ ਕਲੂੰਦੜੇ ਗਏ ਨੇ। ਸਾਡੇ ਇਸ ਪੰਜਾਬ ਦਾ ਕੀ ਹਾਲ ਹੋ ਗਿਆ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ ਵੀ ਜੋ ਵੀ ਸਰਦਾ ਬਣਦਾ ਆਪਣੀ, ਜੋ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ, ਅੱਜ ਸਾਡੀ ਇੱਥੇ ਬੀਬੀ ਕੁਲਵੰਤ ਕੌਰ ਪਰਚੀ ਕੱਟਣਗੇ, ਅੱਜ ਅਸੀਂ ਪਰਚੀ ਕੱਟਾਂਗੇ ਉਹਨਾਂ ਹੜ੍ਹ ਪੀੜਤਾਂ ਦੇ ਨਾਂ ਤੇ, ਜੋ ਕਿ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਹੀ ਪ੍ਰੋਗਰਾਮ ਬਣਾ ਕੇ ਤਿੰਨ ਚਾਰ ਪਿੰਡ ਨੇ ਜਿਨ੍ਹਾਂ ਤੱਕ ਕਿਸੇ ਦੀ ਪਹੁੰਚ ਨਹੀਂ ਹੋ ਪਾਈ, ਕਰਕੇ ਸੇਵਾ ਕਰਨੀ ਆ। ਕੁਛ ਪਤਾ ਲੱਗਾ ਹੈ ਕਿ ਬਹੁਤ ਸਾਰਾ ਸਮਾਨ ਜਾ ਰਿਹਾ, ਪਰ ਬੀਬੀਆਂ ਦਾ ਸਮਾਨ ਨਹੀਂ ਪਹੁੰਚ ਰਿਹਾ। ਕਈ ਚੀਜ਼ਾਂ ਨੇ ਅੰਦਰ, ਸਮਝ ਸਕਦੀ ਆ ਸੰਗਤ ਭਾਵਨਾ ਨੂੰ। ਸੋ ਸਾਧ ਸੰਗਤ ਜੀ, ਜੋ ਸਰਦਾ ਬਣਦਾ, ਜੇ ਕਿਸੇ ਕੋਲੋਂ ਬਾਣੀ ਦੀ ਸੇਵਾ ਕੀਤੀ ਜਾਂਦੀ ਹੈ ਤੇ ਬਾਣੀ ਦੀ ਸੇਵਾ ਕਰੋ, ਕੋਈ ਪੰਜ ਪਾਠ ਕਰੋ ਘਰ ਬਹਿ ਕੇ। ਸਾਧ ਸੰਗਤ ਜੀ, ਇਹ ਜਿਹੜਾ ਭਾਣਾ ਵਰਤ ਰਿਹਾ ਹੈ, ਪਰਮਾਤਮਾ ਅੱਗੇ ਜੋਦੜੀ ਕਰੋ, ਅਰਦਾਸਾਂ ਕਰੋ, ਸੱਚੇ ਪਾਤਸ਼ਾਹ ਜਗਤ ਜਲੰਦਾ ਰੱਖ ਲੋ, ਆਪਣੀ ਕਿਰਪਾ ਧਾਰ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਪ੍ਰੀਤ ਭੈਣ ਜੀ ਜੋ ਕਹਿ ਰਹੇ ਨੇ ਠੀਕ ਨੇ। ਸਾਨੂੰ ਸਾਰੀ ਸੰਗਤ ਨੂੰ ਰਲ ਕੇ ਆਪਣੇ ਨਾਲ ਰਲ ਕੇ ਸੇਵਾ ਕਰਨੀ ਚਾਹੀਦੀ ਆ। ਮੈਂ ਆਪਣੇ ਬੱਚਿਆਂ ਵੱਲੋਂ ਦਸ ਹਜ਼ਾਰ ਉਹਨਾਂ ਹੜ੍ਹ ਪੀੜਤਾਂ ਦੀ ਹੈਲਪ ਕਰਾਂਗੀ। ਅੱਗੇ ਜੋ ਸੰਗਤ ਨੇ ਤਿਲ ਫੁੱਲ ਦੇਣਾ, ਉਹ ਉਹਨਾਂ ਦੀ ਮਰਜ਼ੀ ਹੈ, ਦੇ ਸਕਦੇ ਆ, ਕਿਉਂਕਿ ਸਾਡੇ ਦਰ ਤੇ ਚੱਲ ਕੇ ਆਏ ਆ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੀ ਹੁਕਮ ਹੋਇਆ ਵਾ। ਜੋ ਹੜ੍ਹ ਪੀੜਤ ਨੇ, ਇਹ ਨਾਮ ਦਾ ਲੰਗਰ ਚੱਲ ਰਿਹਾ, ਹੁਣ ਅੱਗੇ ਜਿਹੜਾ ਚੱਲੇਗਾ ਉਹਨਾਂ ਦੀ ਸੇਵਾ ਦਾ ਚੱਲੇਗਾ। ਵਾਹਿਗੁਰੂ ਤਿੰਨ ਸੌ ਪੰਜਾਹ ਸਾਲਾਂ ਸਾਡੇ ਚਾਰ ਸਾਰਿਆਂ ਦੀ ਬੜਾ ਹੀ ਬਾਬਾ ਜੀ ਧਿਆਨ ਵਧੀਆ। ਹੁਣ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਵੀ ਰੱਖਿਆ ਕਰਨ, ਉਹਨਾਂ ਨੂੰ ਵੀ ਬਚਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਪਹੁੰਚ ਚੁੱਕੀਆਂ ਨੇ ਤੇ ਹੁਣ ਬੇਨਤੀ ਆ ਵੀ ਗੁਰਦਾਸਪੁਰ ਤੋਂ ਸੰਗਤਾਂ ਆਈਆਂ ਨੇ, ਗੁਰਦੁਆਰਾ ਮਸੀਤ ਵਾਲਾ, ਉੱਥੋਂ ਬੀਬੀਆਂ ਆਈਆਂ ਨੇ ਤੇ ਉਹਨਾਂ ਬੀਬੀਆਂ ਹੁਣ ਹਾਜ਼ਰੀ ਭਰਨੀ ਆ। ਉਹ ਬੀਬੀਆਂ ਨੂੰ ਬੇਨਤੀ ਆ ਵੀ ਅੱਗੇ ਆ ਜਾਣ ਸਟੇਜ ਤੇ, ਤੇ ਹਰਜਸ ਕੀਰਤਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹ ਸਾਲਾ ਅਸੀਂ ਰਣਜੀਤ ਬਾਗ ਸਿੰਘ ਸਭਾ ਗੁਰਦੁਆਰੇ ਵਾਲੇ ਮਨਾ ਰਹੇ ਹਾਂ। ਸੁਖਮਨੀ ਸੁਸਾਇਟੀ ਵੱਲੋਂ ਇਹ ਸੇਵਾ ਹੋ ਰਹੀ ਹੈ। ਪਿਆਰੀ ਸਾਧ ਸੰਗਤ ਜੀ, ਆਈਆਂ ਸੰਗਤਾਂ ਦਾ ਦਿਲੋਂ ਦਿਲੋਂ ਧੰਨਵਾਦ ਹੈ। ਆਪ ਜੀ ਨੇ ਨਾਲ ਸਾਥ ਦੇ ਕੇ ਸੰਗਤ ਦੀ ਰੌਣਕ ਵਧਾਈ। ਮੀਂਹ ਹਨੇਰੀ ਹੜ੍ਹ ਨੂੰ ਦੇਖ ਕੇ ਵੀ ਸੰਗਤ ਪੂਰੀ ਭ- ਭ- ਭਰਪੂਰ ਆਈ। ਸੰਗਤ ਦੀ ਦਿਲੋਂ ਦਿਲੋਂ ਧੰਨਵਾਦ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।